ਗੁਰਦੁਆਰਾ ਲੋਹਗੜ੍ਹ ਸਾਹਿਬ, ਪਾਤਸ਼ਾਹੀ ਦਸਵੀਂ, ਛਾਉਣੀ ਬੁੱਢਾ ਦਲ। ਇਹ ਗੁਰਦੁਆਰਾ ਮੇਨ ਰੋਡ ਜ਼ੀਰਕਪੁਰ ਤੋਂ ਜਿਹੜਾ ਰਾਜਪੁਰੇ ਤੋਂ ਜਾਂਦਾ ਹੋਇਆ ਹੈ, ਉਸ ਸਥਾਨ 'ਤੇ ਸਥਿਤ ਹੈ। ਜ਼ੀਰਕਪੁਰ ਤੋਂ ਇਹ ਕਿਲੋਮੀਟਰ ਹੀ ਨਾਲ ਲੱਗਦਾ ਹੈ। ਇਹਦੇ ਨਾਲ ਹੀ ਸ਼੍ਰੀ ਨਾਭਾ ਸਾਹਿਬ ਵੀ ਹੈ, ਜਿਹੜਾ ਕਿ ਅੱਧਾ ਕੁ ਕਿਲੋਮੀਟਰ ਦੇ ਫਾਸਲੇ ਨਾਲ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਵਿੱਤਰ ਸਥਾਨ ਹੈ ਤੇ ਗੁਰੂ ਸਾਹਿਬ ਕੋਹਣੀ ਸਾਹਿਬ, ਬੋਲੀ ਸਾਹਿਬ ਹੁੰਦੇ ਹੋਏ ਇੱਥੇ ਗੁਰਦੁਆਰਾ ਲੋਹਗੜ੍ਹ ਸਾਹਿਬ ਵਿੱਚ ਇੱਕ ਰਾਤ ਵਿਸ਼ਰਾਮ ਕੀਤਾ, ਨਾਲੇ ਕਮਰ ਕੱਸੇ ਖੋਲ੍ਹੇ ਗਏ, ਨਿਹੰਗ ਸਿੰਘਾਂ ਦੀਆਂ ਫੌਜਾਂ ਨਾਲ ਸਨ। ਇੱਥੋਂ ਹੀ ਫਿਰ ਗੁਰੂ ਸਾਹਿਬ ਨਾਲ ਹੀ ਨਾਭਾ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਦਰਸ਼ਨ ਦਾਰੇ ਕਰਨ ਪਹੁੰਚੇ।
ਸੰਗਰਾਂਦ ਅਤੇ ਦਸਵੀਂ ਜੀ।
ਜਦੋਂ ਗੁਰੂ ਸਾਹਿਬ ਕੋਹਣੀ ਸਾਹਿਬ, ਬੋਲੀ ਸਾਹਿਬ ਹੁੰਦੇ ਹੋਏ ਆਪਣੇ ਗੁਰਦੁਆਰਾ ਲੋਹਗੜ੍ਹ ਸਾਹਿਬ ਪਹੁੰਚੇ, ਇੱਥੇ ਮਤਲਬ ਲੋਹ ਤਬਾਈ ਗੁਰੂ ਸਾਹਿਬ ਨੇ ਕਮਰ ਕੱਸੇ ਖੋਲ੍ਹੇ ਗਏ, ਨਾਲੇ ਲੋਹ ਤਬਾਈ ਗਈ। ਫਿਰ ਇਸ ਸਥਾਨ ਦਾ ਨਾਮ ਲੋਹਗੜ੍ਹ ਸਾਹਿਬ ਅਤੇ ਪਿੰਡ ਦਾ ਨਾਮ ਵੀ ਲੋਹਗੜ੍ਹ ਪਿੰਡ ਗਿਣਿਆ ਗਿਆ ਹੈ।
ਗੁਰਦੁਆਰਾ ਲੋਹਗੜ੍ਹ ਸਾਹਿਬ, ਪਾਤਸ਼ਾਹੀ ਦਸਵੀਂ, ਛਾਉਣੀ ਬੁੱਢਾ ਦਲ। ਇਹ ਗੁਰਦੁਆਰਾ ਮੇਨ ਰੋਡ ਜ਼ੀਰਕਪੁਰ ਤੋਂ ਜਿਹੜਾ ਰਾਜਪੁਰੇ ਤੋਂ ਜਾਂਦਾ ਹੋਇਆ ਹੈ, ਉਸ ਸਥਾਨ 'ਤੇ ਸਥਿਤ ਹੈ। ਜ਼ੀਰਕਪੁਰ ਤੋਂ ਇਹ ਕਿਲੋਮੀਟਰ ਹੀ ਨਾਲ ਲੱਗਦਾ ਹੈ। ਇਹਦੇ ਨਾਲ ਹੀ ਸ਼੍ਰੀ ਨਾਭਾ ਸਾਹਿਬ ਵੀ ਹੈ, ਜਿਹੜਾ ਕਿ ਅੱਧਾ ਕੁ ਕਿਲੋਮੀਟਰ ਦੇ ਫਾਸਲੇ ਨਾਲ ਹੈ। ਇੱਥੋਂ ਦੇ ਇਤਿਹਾਸ ਬਾਰੇ ਜਾਣਦੇ ਹਾਂ। ਸੋ ਸਾਡੇ ਨਾਲ ਮੌਜੂਦ ਨੇ ਭਾਈ ਅਰਵੇਲ ਸਿੰਘ ਜੀ ਅਤੇ ਭਾਈ ਬਿੰਦਰ ਸਿੰਘ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇੱਥੋਂ ਦੇ ਇਤਿਹਾਸ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਵਿੱਤਰ ਸਥਾਨ ਹੈ ਤੇ ਗੁਰੂ ਸਾਹਿਬ ਕੋਹਣੀ ਸਾਹਿਬ, ਬੋਲੀ ਸਾਹਿਬ ਹੁੰਦੇ ਹੋਏ ਇੱਥੇ ਗੁਰਦੁਆਰਾ ਲੋਹਗੜ੍ਹ ਸਾਹਿਬ ਵਿੱਚ ਇੱਕ ਰਾਤ ਵਿਸ਼ਰਾਮ ਕੀਤਾ, ਨਾਲੇ ਕਮਰ ਕੱਸੇ ਖੋਲ੍ਹੇ ਗਏ, ਨਿਹੰਗ ਸਿੰਘਾਂ ਦੀਆਂ ਫੌਜਾਂ ਨਾਲ ਸਨ। ਇੱਥੋਂ ਹੀ ਫਿਰ ਗੁਰੂ ਸਾਹਿਬ ਨਾਲ ਹੀ ਨਾਭਾ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਦਰਸ਼ਨ ਦਾਰੇ ਕਰਨ ਪਹੁੰਚੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ?
ਮੈਨੂੰ 4 ਸਾਲ ਹੋ ਗਏ ਜੀ।
4 ਸਾਲ ਹੋ ਗਏ।
ਹਾਂਜੀ।
ਇਹ ਦਿਹਾੜੇ ਮਨਾਏ ਜਾਂਦੇ ਆ ਇੱਥੇ?
ਸੰਗਰਾਂਦ ਅਤੇ ਦਸਵੀਂ ਜੀ।
ਸੰਗਰਾਂਦ ਤੇ ਦਸਵੀਂ।
ਹਾਂ।
ਠੀਕ ਹੈ ਜੀ।
ਇੱਥੇ ਜਿਵੇਂ ਗੁਰੂ ਨਾਨਕ ਦੇਵ ਦਾ ਗੁਰਪੁਰਬ ਹੋਣ ਹੀ ਗਿਆ ਹੈ 15 ਨਵੰਬਰ ਨੂੰ, ਉਹ ਬੜੀ ਧੂਮਧਾਮ ਨਾਲ ਮਨਾਇਆ ਗਿਆ।
ਹਾਂ।
ਅਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਗੁਰਪੁਰਬ ਆ ਰਿਹਾ 6 ਜਨਵਰੀ ਦਾ, ਨਾਲ ਹੀ ਪ੍ਰਭਾਤ ਫੇਰੀਆਂ ਵੀ ਇੱਥੋਂ ਨਿਕਲਦੀਆਂ ਹਨ ਅਤੇ ਨਾਲੇ ਗੁਰਪੁਰਬ ਅਤੇ ਆਪਣੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਹੈ ਅਤੇ ਸੰਗਰਾਂਦ ਦਾ ਵੀ ਦਿਹਾੜਾ ਮਨਾਇਆ ਜਾਂਦਾ ਹੈ ਜੀ।
ਅੱਛਾ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ, ਅਤੇ ਉਸ ਟਾਈਮ ਸੁਣਿਆ ਜਾਂਦਾ ਵੀ ਇੱਥੇ ਲੰਗਰ ਲਗਾਇਆ ਗਿਆ ਸੀਗਾ।
ਹਾਂਜੀ, ਲੰਗਰ ਤੇ ਜਿਵੇਂ ਗੁਰੂ ਸਾਹਿਬ ਆਏ ਸੀ ਉਦੋਂ ਵੀ ਲੰਗਰ ਲੱਗਦੇ ਸਨ ਅਤੇ ਹੁਣ ਵੀ ਹਰ ਮਹੀਨੇ ਦਸਵੀਂ ਦੇ ਲੰਗਰ ਉਦੋਂ ਦੇ ਲੰਗਰ ਦੇ ਚੱਲਦੇ ਪਏ ਨੇ ਪੁਰਾਤਨ।
ਉਦੋਂ ਤੋਂ ਲੰਗਰ ਚੱਲ ਰਹੇ ਨੇ। ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਇਸ ਪਿੰਡ ਦਾ ਨਾਮ ਜਿਹੜਾ ਲੋਹਗੜ੍ਹ ਸਾਹਿਬ ਆ, ਇਹ ਕਿੱਥੋਂ ਪਿਆ?
ਜਦੋਂ ਗੁਰੂ ਸਾਹਿਬ ਕੋਹਣੀ ਸਾਹਿਬ, ਬਾਉਲੀ ਸਾਹਿਬ ਹੁੰਦੇ ਹੋਏ ਆਪਣੇ ਗੁਰਦੁਆਰਾ ਲੋਹਗੜ੍ਹ ਸਾਹਿਬ ਪਹੁੰਚੇ, ਇੱਥੇ ਮਤਲਬ ਲੋਹ ਤਪਾਈ, ਗੁਰੂ ਸਾਹਿਬ ਨੇ ਕਮਰ ਕੱਛੇ ਖੋਲ੍ਹੇ ਗਏ, ਨਾਲੇ ਲੋਹ ਤਪਾਈ ਗਈ। ਫਿਰ ਇਸ ਸਥਾਨ ਦਾ ਨਾਮ ਲੋਹਗੜ੍ਹ ਸਾਹਿਬ ਅਤੇ ਪਿੰਡ ਦਾ ਨਾਮ ਵੀ ਲੋਹਗੜ੍ਹ ਪਿੰਡ ਗਿਣਿਆ ਗਿਆ ਜੀ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।